ਚਾਚਾ, ਤੂੰ ਰੋਜ਼ ਦਿਹਾੜੀ ਸ਼ਰਾਬ ਪੀ ਕੇ ਆ ਜਾਨਾ ਵਾ, ਤੇ ਸ਼ਰਾਬਾਂ ਵਿੱਚ ਰੱਖਿਆ ਕੀ ਹੁੰਦਾ ਵਾ, ਜਿਹੜੀ ਤੂੰ ਰੋਜ਼ ਦਿਹਾੜੀ ਸ਼ਰਾਬ ਪੀ ਕੇ ਆ ਜਾਨਾ ਵਾ?
ਸ਼ਰਾਬ 'ਚ ਪਤਾ ਕੀ ਰੱਖਿਆ? ਸ਼ਰਾਬ 'ਚ, ਸ਼ਰਾਬ ਨੰਬਰ 1, ਦੁਨੀਆ ਦੀ ਨੰਬਰ 1। ਜਿਹਨੂੰ ਰੱਬ ਨੇ ਵੀ ਮਾਨਤਾ ਦੇ ਦਿੱਤੀ, ਰੱਬ ਨੇ ਵੀ। ਦੱਸਾਂ ਕਿੱਦਾਂ?
ਦੱਸ।
ਰੱਬ ਨੇ ਇਹਨੂੰ ਮਾਨਤਾ ਦਿੱਤੀ। ਇੱਕ ਵਾਰੀ ਰੱਬ ਨਾ ਧਰਤੀ ਤੇ ਆ ਜਾਂਦਾ, ਧਰਤੀ ਤੇ ਉਹਨੂੰ ਬੜੀ ਭੁੱਖ ਲੱਗ ਜਾਂਦੀ ਹੈ। ਉਹਨੂੰ ਇੰਨੀ ਭੁੱਖ ਲੱਗ ਜਾਂਦੀ ਹੈ ਤੇ ਇੱਕ ਦੋਧੀ ਜਾਣ ਡਿਆ ਸੀ ਤੇ ਉਹਨੇ ਕਿਹਾ ਵੀ ਮੈਨੂੰ ਦੁੱਧ ਪਿਆ ਦੇ। ਤੇ ਦੋਧੀ ਕਹਿੰਦਾ, ਪੈਸੇ ਦੇ। ਕਹਿੰਦਾ ਵੀ ਪੈਸੇ ਹੈ ਨਹੀਂ। ਤੇ ਕਹਿੰਦਾ, ਫਿਰ ਦੁੱਧ ਵੀ ਹੈ ਨਹੀਂ। ਅੱਗੋਂ ਕੋਈ ਮੇਰੇ ਵਰਗਾ ਸ਼ਰਾਬੀ ਟੱਕਰ ਜਾਂਦਾ। ਰੱਬ ਕਹਿੰਦਾ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਨੂੰ ਸ਼ਰਾਬ ਪਿਆ ਦੇ। ਕਹਿੰਦਾ, ਅੱਛਾ। ਕਹਿੰਦਾ, ਲੈ ਪੀ, ਜਿੰਨੀ ਮਰਜ਼ੀ ਪੀ, ਜਿੰਦਾਬਾਦ ਰਹਿ। ਸ਼ਰਾਬ ਪੀ ਕੇ ਫਿਰ ਰੱਬ ਨੇ ਨਾ ਦੋਧੀ ਨੂੰ ਸਰਾਪ ਦੇ ਦਿੱਤਾ ਕਿ ਜਿੰਨਾ ਮਰਜ਼ੀ ਦੁੱਧ ਵੇਚ, ਲੋਕਾਂ ਦੇ ਘਰ ਘਰ ਜਾ ਕੇ ਦੁੱਧ ਦੇਵੇਂਗਾ ਤੇ ਫੇਰ ਤੇਰੀ ਭੁਗਤ ਪੈਣੀ ਹੈ। ਤੇ ਸ਼ਰਾਬ ਵਾਲੇ ਨੂੰ ਆਸ਼ੀਰਵਾਦ ਦੇ ਤਾ ਵੀ ਜਾ, ਹਰ ਸ਼ਰਾਬੀ ਤੇਰੇ ਕੋਲ ਆਣ ਕੇ ਸ਼ਰਾਬ ਮੰਗ ਮੰਗ ਪੀਊਗਾ। ਹੈ ਕਿ ਨਹੀਂ?